ਚੰਡੀਗੜ੍ਹ ਦੇ ਵਿੱਚ ਡੀਜੀਪੀ ਚੰਡੀਗੜ੍ਹ ਦੇ ਹੁਕਮਾਂ ਤੋਂ ਬਾਅਦ ਹੁਣ ਜ਼ਰੂਰ ਅਸਰ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਚੰਡੀਗੜ੍ਹ ਦੇ ਡੀਜੀਪੀ ਵੱਲੋਂ ਮੀਟਿੰਗ 'ਚ ਸਾਫ਼ ਤੌਰ ਤੇ ਕਿਹਾ ਗਿਆ ਸੀਗਾ ਕਿ ਬਿਨਾਂ ਵਜ੍ਹਾ ਕੋਈ ਵੀ ਬਾਹਰ ਦੀ ਗੱਡੀ ਨੂੰ ਨਹੀਂ ਰੋਕਿਆ ਜਾਏਗਾ। ਅਸੀਂ ਕੋਸ਼ਿਸ਼ ਕੀਤੀ ਹੈ ਜੇ ਗਰਾਊਂਡ ਜ਼ੀਰੋ ਤੇ ਰਿਐਲਿਟੀ ਚੈੱਕ ਕਰਨ ਦੀ। ਫਿਲਹਾਲ ਸਿਰਫ ਜਿਹੜੇ ਟ੍ਰੈਫਿਕ ਪੁਲਿਸ ਕਰਮੀ ਹੈ, ਉਹਨਾਂ ਨੂੰ ਸਿਰਫ ਟ੍ਰੈਫਿਕ ਰੈਗੂਲੇਟ ਹੀ ਕਰਨਾ ਪਵੇਗਾ, ਬਿਨਾਂ ਵਜ੍ਹਾ ਕੋਈ ਗੱਡੀ ਨਹੀਂ ਰੋਕੇਗਾ। ਜੇਕਰ ਕੋਈ ਵਾਇਓਲੇਸ਼ਨ ਕਰਦਾ ਹੈ ਤਾਂ ਕੈਮਰੇ ਜਿਹੜੇ ਲੱਗੇ ਹੋਏ ਨੇ, ਉਹਨਾਂ ਦੀ ਮਦਦ ਤੇ ਹੀ ਚਲਾਨ ਹੋਣਗੇ ਬਿਨਾਂ ਵਜ੍ਹਾ, ਕਿਉਂਕਿ ਲਗਾਤਾਰ ਜਿਹੜੀ ਸ਼ਿਕਾਇਤਾਂ ਆ ਰਹੀ ਸੀ, ਉਸ ਦੇ ਮੱਦੇਨਜ਼ਰ ਜਿਹੜੀ ਰਿਵਿਊ ਮੀਟਿੰਗ ਹੋਈ, ਉਹਦੇ ਵਿੱਚ ਕਈ ਚੀਜ਼ਾਂ ਦੀ ਜਿਹੜੀ ਹੈ ਗੱਲਬਾਤ ਹੋਈ ਹੈ ਔਰ ਸਖਤੀ ਤੋਂ ਇਹ ਗੱਲ ਜ਼ਰੂਰ ਕਹੀ ਹੈ। ਕਈ ਸ਼ਿਕਾਇਤਾਂ ਆਈ ਕਿ ਬਾਹਰ ਦੀ ਗੱਡੀਆਂ ਨੂੰ ਰੋਕਿਆ ਜਾਂਦਾ ਹੈ, ਬਾਹਰ ਦੀ ਗੱਡੀਆਂ ਨੂੰ ਰੋਕ ਕੇ ਹਰਾਸ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਡੀਜੀਪੀ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਬਿਨਾਂ ਵਜ੍ਹਾ ਜੇਕਰ ਕੋਈ ਗੱਡੀ ਰੋਕਦਾ ਹੈ ਪੁਲਿਸ ਮੁਲਾਜ਼ਮ, ਤਾਂ ਉਹਦੇ ਤੇ ਕਾਰਵਾਈ ਹੋਏਗੀ। ਦੂਜੇ ਪਾਸੇ ਜੇਕਰ ਕੋਈ ਵਾਇਓਲੇਸ਼ਨ ਕਰਦਾ ਹੈ, ਕੋਈ ਜ਼ਿਆਦਾ ਵਾਇਓਲੇਸ਼ਨ ਕਰਦਾ ਹੈ, ਤਾਂ ਉਹਦੇ ਤੇ ਕਾਰਵਾਈ ਵੀ ਹੋਏਗੀ। ਯਾਨੀ ਕਿ ਬੜਾ ਕਲੀਅਰ ਹੈ ਕਿ ਬਿਨਾਂ ਵਜ੍ਹਾ ਜੇਕਰ ਕੋਈ ਗੱਡੀ ਚੌਂਕਾਂ ਤੇ, ਲਾਈਟ ਪੁਆਇੰਟ ਤੇ ਜੇਕਰ ਕੋਈ ਗੱਡੀ ਰੋਕੇਗਾ ਤਾਂ ਉਹਦੇ ਖਿਲਾਫ ਕਾਰਵਾਈ ਹੋਏਗੀ। ਅਸੀਂ ਮੌਜੂਦ ਹਾਂ ਬਿਲਕੁਲ ਚੰਡੀਗੜ੍ਹ ਫਰਨੀਚਰ ਮਾਰਕੀਟ ਔਰ ਮੋਹਾਲੀ ਦਾ ਐਂਟਰੀ ਪੁਆਇੰਟ, ਜਿੱਥੇ ਲਗਾਤਾਰ ਦੇਖਣ ਨੂੰ ਮਿਲਦਾ ਸੀਗਾ ਕਿ ਗੱਡੀ ਜ਼ਰੂਰ ਰੋਕੀ ਜਾਂਦੀ ਸੀ, ਕੋਈ ਨਾ ਕੋਈ ਗੱਡੀ ਰੋਕ ਕੇ ਜ਼ਰੂਰ ਉਹਨਾਂ ਦੀ ਪੁੱਛਗਿੱਛ ਹੁੰਦੀ ਸੀ, ਉਹਨਾਂ ਦੇ ਡਾਕੂਮੈਂਟ ਚੈੱਕ ਹੁੰਦੀ ਸੀ। ਲੇਕਿਨ ਅੱਜ ਦੀ ਡੇਟ ਦੇ ਵਿੱਚ ਜੇ ਅਸੀਂ ਅੱਜ ਗੱਲ ਕਰ ਲਈਏ, ਸਾਈਡ ਤੇ ਪੁਲਿਸ ਮੁਲਾਜ਼ਮ ਖੜੇ ਨੇ, ਕਿਸੇ ਵੀ ਤਰ੍ਹਾਂ ਦੀ ਕੋਈ ਗੱਡੀ ਨਹੀਂ ਰੋਕੀ ਜਾ ਰਹੀ। ਵੱਖ-ਵੱਖ ਪੁਆਇੰਟ ਤੇ ਅਸੀਂ ਕੋਸ਼ਿਸ਼ ਕੀਤੀ ਹੈ, ਲੇਕਿਨ ਕਿਸੇ ਵੀ ਤਰ੍ਹਾਂ ਦੀ ਕੋਈ ਗੱਡੀ ਨਹੀਂ ਰੋਕੀ ਗਈ ਹੈ। ਯਾਨੀ ਕਿ ਸਖਤੀ ਤੋਂ ਜਿਹੜਾ ਹੈਗਾ ਇਹਦਾ ਪਾਲਣਾ ਕਰਨ ਦੀ ਗੱਲ ਕੀਤੀ ਗਈ ਸੀ ਔਰ ਅਫਸਰਾਂ ਨੂੰ ਵੀ ਸਾਫ਼ ਤੌਰ ਤੇ ਕਿਹਾ ਗਿਆ ਸੀਗਾ ਕਿ ਜੇਕਰ ਹੁਣ ਕੋਈ ਬਿਨਾਂ ਵਜ੍ਹਾ ਗੱਡੀ ਰੋਕਦਾ ਹੈ ਤਾਂ ਉਹਦੀ ਖੈਰ ਨਹੀਂ। ਹਾਲਾਂਕਿ ਅਸੀਂ ਪੂਰਾ ਚੰਡੀਗੜ੍ਹ ਅੱਜ ਘੁੰਮ ਕੇ ਦੇਖਿਆ, ਕਿਸੇ ਵੀ ਚੌਕ ਤੇ, ਕਿਸੇ ਵੀ ਲਾਈਟ ਪੁਆਇੰਟ ਤੇ ਕੋਈ ਗੱਡੀ ਨਹੀਂ ਰੋਕੀ ਗਈ ਹੈ। ਵਾਇਓਲੇਸ਼ਨ ਕੋਈ ਕਰਦਾ ਹੈ, ਉਹਦੇ ਖਿਲਾਫ ਚਲਾਨ ਹੋਏਗਾ, ਕਾਰਵਾਈ ਵੀ ਹੋਏਗੀ, ਇਹ ਬੜਾ ਕਲੀਅਰ ਹੈ। ਲੇਕਿਨ ਬਿਨਾਂ ਵਜ੍ਹਾ ਜੇਕਰ ਕੋਈ ਗੱਡੀ ਰੋਕਦਾ ਹੈ ਜਾਂ ਹਰਾਸ ਕਰਦਾ ਹੈ ਤਾਂ ਉਹਦੇ ਵੀ ਖਿਲਾਫ ਜਿਹੜੀ ਪੁਲਿਸ ਮੁਲਾਜ਼ਮ ਕੋਈ ਵੀ ਹੋਵੇ, ਉਹਦੇ ਵੀ ਖਿਲਾਫ ਕਾਰਵਾਈ ਕੀਤੀ ਜਾਏਗੀ। ਚੰਡੀਗੜ੍ਹ ਤੋਂ ਕੈਮਰਾਮੈਨ ਸੰਦੀਪ ਕੁਮਾਰ ਨਾਲ ਮਨੋਜ ਰਾਠੀ, news18 punjab. ਚੰਡੀਗੜ੍ਹ ਦੇ ਵਿੱਚ ਡੀਜੀਪੀ ਚੰਡੀਗੜ੍ਹ ਦੇ ਹੁਕਮਾਂ ਤੋਂ ਬਾਅਦ ਹੁਣ ਜ਼ਰੂਰ ਅਸਰ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਚੰਡੀਗੜ੍ਹ ਦੇ ਡੀਜੀਪੀ ਵੱਲੋਂ ਮੀਟਿੰਗ 'ਚ ਸਾਫ਼ ਤੌਰ ਤੇ ਕਿਹਾ ਗਿਆ ਸੀਗਾ ਕਿ ਬਿਨਾਂ ਵਜ੍ਹਾ ਕੋਈ ਵੀ ਬਾਹਰ ਦੀ ਗੱਡੀ ਨੂੰ ਨਹੀਂ ਰੋਕਿਆ ਜਾਏਗਾ। ਅਸੀਂ ਕੋਸ਼ਿਸ਼ ਕੀਤੀ ਹੈ ਜੇ ਗਰਾਊਂਡ ਜ਼ੀਰੋ ਤੇ ਰਿਐਲਿਟੀ ਚੈੱਕ ਕਰਨ ਦੀ। ਫਿਲਹਾਲ ਸਿਰਫ ਜਿਹੜੇ ਟ੍ਰੈਫਿਕ ਪੁਲਿਸ ਕਰਮੀ ਹੈ, ਉਹਨਾਂ ਨੂੰ ਸਿਰਫ ਟ੍ਰੈਫਿਕ ਰੈਗੂਲੇਟ ਹੀ ਕਰਨਾ ਪਵੇਗਾ, ਬਿਨਾਂ ਵਜ੍ਹਾ ਕੋਈ ਗੱਡੀ ਨਹੀਂ ਰੋਕੇਗਾ। ਜੇਕਰ ਕੋਈ ਵਾਇਓਲੇਸ਼ਨ ਕਰਦਾ ਹੈ ਤਾਂ ਕੈਮਰੇ ਜਿਹੜੇ ਲੱਗੇ ਹੋਏ ਨੇ, ਉਹਨਾਂ ਦੀ ਮਦਦ ਤੇ ਹੀ ਚਲਾਨ ਹੋਣਗੇ ਬਿਨਾਂ ਵਜ੍ਹਾ, ਕਿਉਂਕਿ ਲਗਾਤਾਰ ਜਿਹੜੀ ਸ਼ਿਕਾਇਤਾਂ ਆ ਰਹੀ ਸੀ, ਉਸ ਦੇ ਮੱਦੇਨਜ਼ਰ ਜਿਹੜੀ ਰਿਵਿਊ ਮੀਟਿੰਗ ਹੋਈ, ਉਹਦੇ ਵਿੱਚ ਕਈ ਚੀਜ਼ਾਂ ਦੀ ਜਿਹੜੀ ਹੈ ਗੱਲਬਾਤ ਹੋਈ ਹੈ ਔਰ ਸਖਤੀ ਤੋਂ ਇਹ ਗੱਲ ਜ਼ਰੂਰ ਕਹੀ ਹੈ। ਕਈ ਸ਼ਿਕਾਇਤਾਂ ਆਈ ਕਿ ਬਾਹਰ ਦੀ ਗੱਡੀਆਂ ਨੂੰ ਰੋਕਿਆ ਜਾਂਦਾ ਹੈ, ਬਾਹਰ ਦੀ ਗੱਡੀਆਂ ਨੂੰ ਰੋਕ ਕੇ ਹਰਾਸ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਡੀਜੀਪੀ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਬਿਨਾਂ ਵਜ੍ਹਾ ਜੇਕਰ ਕੋਈ ਗੱਡੀ ਰੋਕਦਾ ਹੈ ਪੁਲਿਸ ਮੁਲਾਜ਼ਮ, ਤਾਂ ਉਹਦੇ ਤੇ ਕਾਰਵਾਈ ਹੋਏਗੀ। ਦੂਜੇ ਪਾਸੇ ਜੇਕਰ ਕੋਈ ਵਾਇਓਲੇਸ਼ਨ ਕਰਦਾ ਹੈ, ਕੋਈ ਜ਼ਿਆਦਾ ਵਾਇਓਲੇਸ਼ਨ ਕਰਦਾ ਹੈ, ਤਾਂ ਉਹਦੇ ਤੇ ਕਾਰਵਾਈ ਵੀ ਹੋਏਗੀ। ਯਾਨੀ ਕਿ ਬੜਾ ਕਲੀਅਰ ਹੈ ਕਿ ਬਿਨਾਂ ਵਜ੍ਹਾ ਜੇਕਰ ਕੋਈ ਗੱਡੀ ਚੌਂਕਾਂ ਤੇ, ਲਾਈਟ ਪੁਆਇੰਟ ਤੇ ਜੇਕਰ ਕੋਈ ਗੱਡੀ ਰੋਕੇਗਾ, ਤਾਂ ਉਹਦੇ ਖਿਲਾਫ ਕਾਰਵਾਈ ਹੋਏਗੀ। ਅਸੀਂ ਮੌਜੂਦ ਹਾਂ ਬਿਲਕੁਲ ਚੰਡੀਗੜ੍ਹ ਫਰਨੀਚਰ ਮਾਰਕੀਟ ਔਰ ਮੋਹਾਲੀ ਦਾ ਐਂਟਰੀ ਪੁਆਇੰਟ, ਜਿੱਥੇ ਲਗਾਤਾਰ ਦੇਖਣ ਨੂੰ ਮਿਲਦਾ ਸੀਗਾ ਕਿ ਗੱਡੀ ਜ਼ਰੂਰ ਰੋਕੀ ਜਾਂਦੀ ਸੀ, ਕੋਈ ਨਾ ਕੋਈ ਗੱਡੀ ਰੋਕ ਕੇ ਜ਼ਰੂਰ ਉਹਨਾਂ ਦੀ ਪੁੱਛਗਿੱਛ ਹੁੰਦੀ ਸੀ, ਉਹਨਾਂ ਦੇ ਡਾਕੂਮੈਂਟ ਚੈੱਕ ਹੁੰਦੀ ਸੀ। ਲੇਕਿਨ ਅੱਜ ਦੀ ਡੇਟ ਦੇ ਵਿੱਚ ਜੇ ਅਸੀਂ ਅੱਜ ਗੱਲ ਕਰ ਲਈਏ, ਸਾਈਡ ਤੇ ਪੁਲਿਸ ਮੁਲਾਜ਼ਮ ਖੜੇ ਨੇ, ਕਿਸੇ ਵੀ ਤਰ੍ਹਾਂ ਦੀ ਕੋਈ ਗੱਡੀ ਨਹੀਂ ਰੋਕੀ ਜਾ ਰਹੀ। ਵੱਖ-ਵੱਖ ਪੁਆਇੰਟ ਤੇ ਅਸੀਂ ਕੋਸ਼ਿਸ਼ ਕੀਤੀ ਹੈ, ਲੇਕਿਨ ਕਿਸੇ ਵੀ ਤਰ੍ਹਾਂ ਦੀ ਕੋਈ ਗੱਡੀ ਨਹੀਂ ਰੋਕੀ ਗਈ ਹੈ। ਯਾਨੀ ਕਿ ਸਖਤੀ ਤੋਂ ਜਿਹੜਾ ਹੈਗਾ ਇਹਦਾ ਪਾਲਣਾ ਕਰਨ ਦੀ ਗੱਲ ਕੀਤੀ ਗਈ ਸੀ ਔਰ ਅਫਸਰਾਂ ਨੂੰ ਵੀ ਸਾਫ਼ ਤੌਰ ਤੇ ਕਿਹਾ ਗਿਆ ਸੀਗਾ ਕਿ ਜੇਕਰ ਹੁਣ ਕੋਈ ਬਿਨਾਂ ਵਜ੍ਹਾ ਗੱਡੀ ਰੋਕਦਾ ਹੈ ਤਾਂ ਉਹਦੀ ਖੈਰ ਨਹੀਂ। ਹਾਲਾਂਕਿ ਅਸੀਂ ਪੂਰਾ ਚੰਡੀਗੜ੍ਹ ਅੱਜ ਘੁੰਮ ਕੇ ਦੇਖਿਆ, ਕਿਸੇ ਵੀ ਚੌਕ ਤੇ, ਕਿਸੇ ਵੀ ਲਾਈਟ ਪੁਆਇੰਟ ਤੇ ਕੋਈ ਗੱਡੀ ਨਹੀਂ ਰੋਕੀ ਗਈ ਹੈ। ਵਾਇਓਲੇਸ਼ਨ ਕੋਈ ਕਰਦਾ ਹੈ, ਉਹਦੇ ਖਿਲਾਫ ਚਲਾਨ ਹੋਏਗਾ, ਕਾਰਵਾਈ ਵੀ ਹੋਏਗੀ, ਇਹ ਬੜਾ ਕਲੀਅਰ ਹੈ। ਲੇਕਿਨ ਬਿਨਾਂ ਵਜ੍ਹਾ ਜੇਕਰ ਕੋਈ ਗੱਡੀ ਰੋਕਦਾ ਹੈ ਜਾਂ ਹਰਾਸ ਕਰਦਾ ਹੈ, ਤਾਂ ਉਹਦੇ ਵੀ ਖਿਲਾਫ ਜਿਹੜੀ ਪੁਲਿਸ ਮੁਲਾਜ਼ਮ ਕੋਈ ਵੀ ਹੋਵੇ, ਉਹਦੇ ਵੀ ਖਿਲਾਫ ਕਾਰਵਾਈ ਕੀਤੀ ਜਾਏਗੀ। ਚੰਡੀਗੜ੍ਹ ਤੋਂ ਕੈਮਰਾਮੈਨ ਸੰਦੀਪ ਕੁਮਾਰ ਨਾਲ ਮਨੋਜ ਰਾਠੀ, news18 punjab.